ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚਿਆ ਜੀ ਭੰਗੂ ਮੋਟਰਸ ਦੇ ਉੱਪਰ ਤੇ ਬਾਈ ਆਪਣੇ ਨਾਲ ਨੇ। ਪਹਿਲਾਂ ਵੀ ਆਪਾਂ ਬਾਈਆਂ ਦੀ ਵੀਡੀਓ ਕੀਤੀ ਸੀਗੀ। ਬਾਈਆਂ ਕੋਲੇ ਸੱਤ ਅੱਠ ਕਾਰਾਂ ਨੇਗੀਆਂ, ਕਰਵਾਉਣਾ ਤੁਹਾਡੀ ਬਾਈਆਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਭਰਾ, ਤੁਸੀਂ ਹਾਂਜੀ ਹਾਂਜੀ,
ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ ਆਪਣੇ? ਪਹਿਲਾਂ ਐਸਾ ਆਪਾਂ ਪਹਿਲਾਂ ਵੀਡੀਓ ਕੀਤੀ ਸੀ, ਉਹਦਾ ਰਿਸਪੌਂਸ ਕਿਸ ਤਰ੍ਹਾਂ ਰਿਹਾ ਜੀ?
ਸਮਾਨ ਪੂਰਾ ਵਧੀਆ ਮਿਲਿਆ ਭਰਾ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ, ਵੀ ਦਿੱਲੀ ਹਰਿਆਣਾ ਜਾਣ ਦੀ ਲੋੜ ਨਹੀਂ ਅਗਲਾ ਕਸਟਮਰ ਨੂੰ ਵੀ।
ਥੋੜਾ ਕੀ ਡਿਟੇਲ ਹੈ ਇਹਦੀ ਜੀ?
ਦੋ ਹਜ਼ਾਰ ਅੱਠ ਮਾਡਲ Z D I ਏਅਰਬੈਗਾਂ ਵਾਲਾ ਮਾਡਲ ਆ, ਪੰਜ ਲਾਏ ਨੇ, ਸੀ ਐਨ ਜੀ ਕਿੱਟ ਲੱਗੀ ਵੀ ਆ ਤੇ ਬਠਿੰਡੇ ਦੀ ਐਨ ਓ ਸੀ ਆ ਕਾਰ ਦੀ।
ਠੀਕ ਹੈ ਜੀ। ਹਾਂਜੀ। ਕਾਰ ਸਾਰੇ ਪਾਸੇ ਬਿਲਕੁਲ ਸਾਫ਼ ਸੁਥਰੀ ਪਈ ਹੈਗੀ। ਪੋਲੋ ਦੇ ਕਾਰ ਦੇ ਵਿੱਚ ਵਧੀਆ ਟਾਇਰ ਲੱਗੇ ਹੋਏ ਨੇ, ਵਧੀਆ ਕਾਰ ਦੇ ਵਿੱਚ ਅਲਾਏ ਵੀਲ ਪਏ ਨੇਗੇ। ਬਾਕੀ ਕੰਡੀਸ਼ਨ ਪੱਖੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਕੰਡੀਸ਼ਨ ਰਿਪੋਰਟ ਅੰਦਰੋਂ ਚੈੱਕ ਕਰਵਾ ਦੋਗਾ ਉਹਨੂੰ।
ਹਾਂਜੀ ਜੀ, ਇੰਟੀਰੀਅਰ ਸਿਸਟਮ ਦੀ ਕਾਰ ਚੈੱਕ ਕਰੋ। ਕਾਰ ਅੰਦਰ ਤੋਂ ਲੈ ਕੇ ਬਾਹਰ ਤੱਕ ਬਿਲਕੁਲ ਨਵੀਂ ਪਈ ਹੈ। ਕਿੰਨੀ ਚੱਲੀ ਹੈ ਕਾਰ ਜੀ ਇਹ?
ਪਚਾਸੀ ਹਜ਼ਾਰ ਚੱਲੀ ਵੀ ਆ ਕਾਰ।
ਠੀਕ ਹੈ ਜੀ। ਅੰਦਰੋਂ ਵੀ ਕਾਰ ਵਧੀਆ ਵੀ। ਰੇਟ ਕਿੰਨਾ ਕਾਰ ਦੇ ਇਹਦਾ ਜੀ?
ਰੇਟ ਮੰਨ ਲਓ ਫਿਕਸ ਪ੍ਰਾਈਜ਼ ਮੰਨ ਕੇ ਚੱਲੋ, ਬਸ ਮਾਣ ਤਾਣ ਹੀ ਹੋਊਗਾ ਕਸਟਮਰ ਦਾ।
ਠੀਕ ਹੈ ਜੀ।
ਕੁੱਲ ਅੱਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਆਪਾਂ ਇਹ।
ਅੱਸੀ ਹਜ਼ਾਰ ਦੀ।
ਹਾਂਜੀ ਹਾਂ, ਅੱਠ ਮਾਡਲ ਜੀ, ਅੱਠ ਮਾਡਲ, ਬਠਿੰਡੇ ਦੀ N O C, C N G kit ਲੱਗੀ ਵੀ ਆ, ਪੰਜੇ ਕਾਰ ਦੇ ਲਾਏ ਨੇ, ਏਅਰ ਬੈਗਾਂ ਵਾਲਾ ਮਾਡਲ ਆ,
ਮਾਡਲ ਜੀ? ਅੱਠ ਮਾਡਲ। ਹਾਂਜੀ। ਲਓ ਮਿੱਤਰੋ, ਤੁਹਾਨੂੰ ਕਾਰ ਦੀ ਐਨਓਸੀ ਵੀ ਆਪਾਂ ਨਾਲ ਹੀ ਦੇ ਦਾਂਗੇ। ਐਨਓਸੀ ਦਾ ਝੰਜਟ ਆਪਾਂ ਖਤਮ ਹੀ ਕਰਤਾ। ਬਹੁਤ ਵੀਰ ਕਹਿੰਦੇ ਸੀ ਕਿ ਦਿੱਲੀ ਨੰਬਰ ਦੀ ਐਨਓਸੀ ਨਹੀਂ ਆਉਂਦੀ, ਪਰ ਆਹ ਕਾਰ ਦੀ ਆਪਾਂ ਤੁਹਾਨੂੰ ਕਹਿ ਦਈਏ ਐਨਓਸੀ ਮਿਲੂ। ਤੇ ਪਾਸਿੰਗ ਹੈਗੀ ਵੀਰੇ ਦੀ?
ਪਾਸਿੰਗ ਆਊਟ ਆ ਜੀ।
ਪਾਸਿੰਗ ਖਤਮ ਆ ਜੀ।
ਹਾਂਜੀ ਹਾਂ,
ਉਸ ਤੋਂ ਅਗਲੀ ਕਾਰ ਆ ਗਈ ਜੀ ਆਪਣੇ ਕੋਲ ਸਵਿਫਟ ਬਲੈਕ ਕਲਰ ਦੇ ਵਿੱਚ। ਜਿਹੜੀ ਕਾਰ ਦੀ ਆਪਾਂ ਕਹਿ ਦਈਏ ਡਿਮਾਂਡ ਬਹੁਤ ਜ਼ਿਆਦਾ ਹੈਗੀ।
ਦੋ ਹਜ਼ਾਰ ਪੰਜ ਮਾਡਲ, ਸੱਤ ਰਜਿਸਟਰਡ ਆ ਜੀ ਤੇ ਸਤਾਈ ਤੱਕ ਪਾਸ ਆ ਕਾਰ ਇਹ।
ਹਾਂਜੀ। ਬਾਈ ਨੂੰ ਕਹਿਣਾ ਇੱਕ ਵਾਰੀ ਕਾਰ ਦੀ ਤੁਹਾਨੂੰ ਕੰਡੀਸ਼ਨ ਚੈੱਕ ਕਰਾ ਦੂਗਾ। ਕਾਰ ਸਾਰੇ ਪਾਸੋਂ ਬਿਲਕੁਲ ਨਵੀਂ ਨਕੋਰ ਪਈ ਹੈਗੀ। ਟਾਇਰ ਵੀ ਵੀਰੇ ਕਾਰ ਦੇ ਵਿੱਚ ਨਵੇਂ ਪਏ ਨੇ ਨਾ ਵੀਰੇ?
ਹਾਂਜੀ ਹਾਂ, ਟਾਇਰ ਵਧੀਆ ਲਾਏ ਵੀ ਲੱਗੇ ਹੋਏ ਨੇ, centre lock, engine gear, A C heater working, leather ਦੇ ਸੀਟ ਕਵਰ, ਨਵੀਂ ਮੈਟਿੰਗ ਹੋਈ ਵੀ ਆ ਕਾਰ ਦੀ ਤੇ ਸੀ ਐਨ ਜੀ ਕਿੱਟ ਲੱਗੀ ਹੋਈ ਆ ਗੱਡੀ ਦੇ।
ਠੀਕ ਹੈ ਜੀ। ਸੀ ਐਨ ਜੀ ਰਜਿਸਟਰ ਹੋਈ ਹੈ ਵੀਰੇ?
ਨਹੀਂ, ਔਨ ਪੇਪਰ ਨਹੀਂ ਹੈਗੀ, ਬਾਅਦ ਚੋਂ ਕਿੱਟ ਲੱਗੀ ਹੋਈ ਆ ਸੀ ਐਨ ਜੀ।
ਠੀਕ ਹੈ ਵੀਰੇ। ਤੇ ਚਾਲ ਚਲਾਵਾ ਕਿਵੇਂ ਵੀਰੇ ਕਾਰ ਦਾ?
ਹਾਂਜੀ, ਚਾਲ ਚਲਾਵਾ ਬਿਲਕੁਲ ਓਕੇ, ਕੋਈ ਦਸ ਰੁਪਏ ਲਾਉਣ ਦੀ ਲੋੜ ਨਹੀਂ ਕਸਟਮਰ ਨੂੰ ਇਹਦੇ।
ਬਾਈ ਨੂੰ ਕਹਿਣਾ ਇੱਕ ਵਾਰੀ ਕਾਰ ਦੇ ਟਾਇਰ ਚੈੱਕ ਕਰਾ ਦੂਗਾ। ਨਵੇਂ ਟਾਇਰ ਵਿਦ ਕਰੋਮ ਦੇ ਲਾਏ ਪਏ ਹਨ ਕਾਰ ਦੇ ਵਿੱਚ ਤੇ ਪੀਬੀ ਨੰਬਰ ਦੀ ਕਾਰ ਆਪਾਂ ਕਹਿ ਦਈਏ।
ਹਾਂਜੀ ਹਾਂ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ।
ਸਰਕਾਰੀ।
ਚਲੋ ਕਸਟਮਰ ਨੂੰ ਕੁਛ ਵੀ ਕਰਵਾਉਣ ਦੀ ਲੋੜ ਨਹੀਂ ਕਾਰ ਦੀ, ਸਿਰਫ ਤੇਲ ਪਾਉਣਾ ਤੇ ਚਲਾਉਣੀ ਆ ਕਾਰ।
ਲੋ ਮਿੱਤਰੋ, ਸਾਰਾ ਕੰਮ ਬਾਈ ਨੇ ਕਾਰ ਦਾ ਡਨ ਕਰਵਾਇਆ ਹੋਇਆ। ਤੁਸੀਂ ਇੱਕ ਵੀ ਰੁਪਿਆ ਲਾਉਣਾ ਨਹੀਂ ਕਾਰ ਦੇ ਉੱਪਰ। ਕਾਰ ਲਿਜਾਣੀ ਹੈ ਤੇ ਸਿਰਫ ਕਾਰ ਚਲਾਉਣੀ ਹੈਗੀ।
ਹਾਂਜੀ, ਰੇਟ ਮੈਂ ਕਹਿੰਦਾ ਵੀ ਜਸ ਪੂਰਾ ਮਾਨਤਾਨ ਖਿੱਚ ਕੇ ਮੰਨ ਕੇ ਚੱਲੋ, ਲਾਸਟ ਪ੍ਰਾਈਜ਼ ਇੱਕ ਪੰਦਰਾਂ ਦੀ ਕਾਰ ਦੇ ਦਾਂਗੇ ਆਪਾਂ।
ਰੇਟ ਕਿੰਨਾ ਰਹੂ ਵੀਰੇ ਕਾਰ ਦਾ? ਇੱਕ ਲੱਖ ਪੰਦਰਾਂ ਦੀ ਵੀਰੇ।
ਹਾਂਜੀ ਹਾਂ, ਮੈਂ ਕਹਿੰਦਾ ਰੇਟ ਦੀ ਆਪਣੀ ਫੁੱਲ ਗਾਰੰਟੀ ਵੀ ਆਹ ਰੇਟ ਤੇ ਕਿਤੋਂ ਵੀ ਕਾਰ ਮਿਲ ਜਾਏ।
ਬਾਕੀ ਵੀਰੇ ਮਾਣ ਤਾਨ ਤਾਂ ਕਰੋਗੇ ਨਾ ਕਸਟਮਰ ਦਾ?
ਮਾਨਤਾਨ ਕਰਦਾ ਜੀ, ਕੋਈ ਗੱਲ ਨਹੀਂ ਜੀ, ਜਿਹੜਾ ਤੁਹਾਡਾ ਨਾਂ ਲੈ ਕੇ ਆਊਗਾ ਆਪਾਂ ਮਾਨਤਾਨ ਫੁੱਲ ਕਰਾਂਗੇ ਜੀ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂਜੀ,
ਲਓ ਮਿੱਤਰੋ, ਤੁਹਾਨੂੰ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਕਾਰ ਮਿਲ ਜੂ। ਪੂਰਾ ਪੰਜਾਬ ਛੱਡੋ, ਚਾਹੇ ਦਿੱਲੀ ਦੇ ਵਿੱਚ ਗੇੜਾ ਲਾ ਦਿਓ, ਤੁਹਾਨੂੰ ਆਹ ਰੇਟ ਦੇ ਉੱਪਰ ਕਾਰ ਕਿਤੋਂ ਨਹੀਂ ਮਿਲਣੀ।
ਅੱਠ ਮਾਡਲ ਆ, ਰਜਿਸਟਰਡ ਦਸ ਆਏਗੀ ਇਹ, ਪੱਚੀ ਤੱਕ ਕਾਰ ਦੀ ਪਾਸਿੰਗ ਆ ਤੇ ਫਸਟ ਓਨਰ ਦੀ ਕਾਰ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਇੰਜਨ ਗੇਅਰ ਦੀ ਗੱਡੀ ਦੀ, ਏਸੀ ਹੀਟਰ ਸਭ ਕੁਝ ਵਰਕਿੰਗ ਆ ਕਾਰ ਦਾ, ਫਸਟ ਓਨਰ ਕਾਰ ਆ ਜੀ।
ਓਨਰ ਕਿਵੇਂ ਕਾਰ ਜੀ ਇਹ? ਠੀਕ ਹੈ ਜੀ।
ਹਾਂਜੀ ਹਾਂ,
ਪੀਬੀ ਨੰਬਰ ਦੀ ਮਿੱਤਰੋ ਕਾਰ ਆ ਗਈ ਇਹ ਤੇ ਬਾਈ ਨੂੰ ਕਹਿਣਾ ਇੱਕ ਵਾਰੀ ਤੁਹਾਨੂੰ ਕਾਰ ਦੀ ਕੰਡੀਸ਼ਨ ਚੈੱਕ ਕਰਾ ਦੂਗਾ।
ਕਾਰ ਕੰਡੀਸ਼ਨਾਂ ਪੱਖੋਂ ਸਾਰੀਆਂ ਬਹੁਤ ਘੈਂਟ ਘੈਂਟ ਪਈਆਂ ਨੇ ਬਾਈਆਂ ਕੋਲੇ। ਤੁਸੀਂ ਨਾ ਤਾਂ ਕਾਰ ਦੇ ਉੱਪਰ ਇੱਕ ਵੀ ਰੁਪਿਆ ਲਾਉਣਾ ਤੇ ਐਕਸੀਡੈਂਟ ਦੀ ਵੀਰੇ ਗਾਰੰਟੀ ਹੋ ਕਾਰ ਦੀ?
ਐਕਸੀਡੈਂਟ ਦੀ ਮੇਰੀ ਫੁੱਲ ਗਾਰੰਟੀ ਹੋਊ ਜੀ।
ਠੀਕ ਆ ਜੀ।
ਹਾਂਜੀ
ਤੇ ਚਾਲ ਚਲਾਵਾ ਕਿਵੇਂ ਵੀਰੇ ਕਾਰ ਦੇ ਦਾ?
ਹਾਂਜੀ।
ਚਾਲ ਚਲਾਵਾ ਕਿਵੇਂ ਵੀਰੇ? ਚਾਲ ਚਲਾਵਾ
ਚਾਰ ਚਲਾਵੇ ਦੀ ਵੀ ਆਪਣੀ ਗਾਰੰਟੀ ਹੈ ਫੁੱਲ ਜੀ।
ਐਵਰੇਜ ਕਿੰਨੀ ਕੁ ਵੀਰੇ ਕਾਰ ਦੀ ਦੀ?
ਐਵਰੇਜ ਦਿੰਦੀ ਹੈ ਇਹ ਅਠਾਰਾਂ ਵੀਹ ਦੇ ਕਰੀਬ ਜੀ।
ਅਠਾਰਾਂ ਤੋਂ ਵੀਹ ਦੇ ਕਰੀਬ ਵੀਰੇ।
ਹਾਂਜੀ ਹਾਂਜੀ।
ਤੇ ਰੇਟ ਕਿੰਨਾ ਹੋ ਵੀਰੇ ਇਹਦਾ?
ਰੇਟ ਇਹਦਾ ਮੈਂ ਦੇ ਦਾਂਗੇ ਸਿਰਫ ਲੱਖ ਰੁਪਏ ਹੀ ਦੇ ਦਾਂਗੇ ਜੀ।
ਲੱਖ ਰੁਪਏ ਦੀ ਵੀਰੇ?
ਹਾਂਜੀ ਹਾਂ। ਦੋ ਹਜ਼ਾਰ ਦੋ ਮਾਡਲ ਜਿੰਨ, ਸਰਕਾਰੀ ਪਲੇਟਾਂ, ਜ਼ੀਰੋ ਟੂ ਏਸੀ ਚੱਲਦਾ, ਲੈਦਰ ਦੇ ਸੀਟ ਕਵਰ, ਇੰਜਨ ਗੇਅਰ ਦੀ ਆਪਣੀ ਹਰ ਇੱਕ ਗੱਡੀ ਦੀ ਫੁੱਲ ਗਾਰੰਟੀ ਹੋਊਗੀ।
ਹਾਂਜੀ। ਠੀਕ ਆ ਜੀ। ਜ਼ੀਰੋ ਟੂ ਇੰਜਨ ਦੇ ਵਿੱਚ ਆ ਵੀਰੇ?
ਜ਼ੀਰੋ ਟੂ ਇੰਜਨ ਦੇ ਵਿੱਚ ਜੀ।
ਠੀਕ ਆ ਜੀ।
ਮੰਨੋ ਕਿਸੇ ਨੇ ਪਾਸਿੰਗ ਕਰਾਉਣੀ, ਪਾਸਿੰਗ ਵੀ ਅੱਗੇ ਹੋ ਜੂ, ਗਿਆਰ੍ਹਵੇਂ ਮਹੀਨੇ ਤੱਕ ਪਾਸਿੰਗ ਪਈ ਹੈ ਇਹਦੀ।
ਪਾਸਿੰਗ ਹੈ ਦਊਂਗੇ ਵੀਰੇ ਕਰਵਾ ਕੇ ਕਿ?
ਉਹ ਪੈਸੇ ਕਸਟਮਰ ਨੇ ਲਾਉਣੇ, ਕਰਵਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ। ਇਹਦਾ ਰੇਟ ਦੇ ਦਾਂਗੇ ਸਿਰਫ ਤੇ ਸਿਰਫ ਆਪਾਂ ਸੰਤਾਲੀ ਹਜ਼ਾਰ ਰੁਪਏ ਦੇ ਦਾਂਗੇ।
ਸੰਤਾਲੀ ਹਜ਼ਾਰ ਦੀ।
ਹਾਂਜੀ ਹਾਂ।
ਮਾਡਲ ਜੀ?
ਮਾਡਲ ਦੋ ਹਜ਼ਾਰ ਦੋ, ਪਾਸਿੰਗ ਪਈ ਆ, ਪੀਵੀ ਨੰਬਰ, ਸਰਕਾਰੀ ਪਲੇਟਾਂ, ਜ਼ੀਰੋ ਟੂ, ਏਸੀ ਚੱਲਦਾ, ਓਨਰ ਸੈਕੰਡ ਆ ਇਹ।
ਓਨਰ ਜੀ? ਓਨਰ ਜੀ? ਤੇ ਡੀਜ਼ਲ ਵੇਰੀਐਂਟ ਦੇ ਵਿੱਚ ਜੀ?
ਨਹੀਂ, ਪੈਟਰੋਲ ਜੀ।
ਪੈਟਰੋਲ ਜੀ।
ਹਾਂਜੀ।
ਲਓ ਮਿੱਤਰੋ, ਜ਼ੀਰੋ ਟੂ ਵਾਲੀ ਤੁਹਾਨੂੰ ਆਪਾਂ ਜੈਨ ਕਾਰ ਦੇ ਦਾਂਗੇ। ਜੈਨ ਕਾਰ ਦੀ ਆਪਾਂ ਕਹਿੰਦੇ ਵੀ ਡਿਮਾਂਡ ਬਹੁਤ ਜ਼ਿਆਦਾ ਹੈਗੀ ਤੇ ਕਾਰ ਜ਼ੀਰੋ ਟੂ ਇੰਜਨ ਦੇ ਵਿੱਚ ਮਿਲਦੀ ਨਹੀਂ। ਆ ਤੁਹਾਨੂੰ ਕੰਡੀਸ਼ਨ ਚੈੱਕ ਕਰਾ ਦੀ ਆਪਾਂ ਕਾਰ ਦੀ। ਕਾਰ ਸਾਰੇ ਪਾਸਿਓਂ ਬਹੁਤ ਸਿਰਾ ਪਈ ਹੈਗੀ ਤੇ ਬਾਕੀ ਅੰਦਰੋਂ ਵੀ ਬਾਈ ਨੇ ਕਾਰ ਦਾ ਸਾਰਾ ਕੰਮ ਕਰਵਾ ਰੱਖਿਆ, ਸੀਟ ਕਵਰਾਂ ਤੋਂ ਲੈ ਕੇ ਸਾਰੀ ਕਾਰ ਟੋਟਲੀ ਨਵੀਂ ਪਈ ਹੈਗੀ, ਕੋਈ ਖਰਚਾ ਨਹੀਂ ਕਾਰ ਦੇ ਉੱਪਰ, ਟਾਇਰ ਵੀ ਕਾਰ ਦੇ ਵਿੱਚ ਨਵੇਂ ਪਏ ਨੇਗੇ। ਤੇ ਇੱਕ ਵਾਰੀ ਕਾਰ ਦਾ ਇੰਜਨ ਚੈੱਕ ਕਰਵਾ ਦਿਓ ਇਹਦਾ ਜੀ। ਲਓ ਮਿੱਤਰੋ, ਇੰਜਨ ਚੈੱਕ ਕਰੋ, ਕਾਰ ਦਾ ਇੰਜਨ ਬਿਲਕੁਲ ਵਧੀਆ ਪਿਆ ਹੈਗਾ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਕਿੰਨਾ ਰੇਟ ਦੱਸਿਆ ਇਹਦਾ ਜੀ?
ਸੰਤਾਲੀ ਹਜ਼ਾਰ ਖੋਲੀ। ਇਹ ਦੋ ਹਜ਼ਾਰ ਗਿਆਰਾਂ ਮਾਡਲ ਐਲ ਐਕਸ, ਸੈਕੰਡ ਓਨਰ ਦੀ ਕਾਰ ਹੈ ਇਹ, ਨਵੀਂ ਮੈਟਿੰਗ ਆ, ਲੈਦਰ ਦੇ ਸੀਟ ਕਵਰ ਆ, ਏਸੀ ਹੀਟਰ ਵਰਕਿੰਗ ਆ ਗੱਡੀ ਦਾ, ਆਫ ਰੋਡ ਵਾਲੇ ਵੀਲ ਪਏ ਹੋਏ ਨੇ ਗੱਡੀ ਦੇ।
ਹਾਂਜੀ। ਠੀਕ ਹੈ ਜੀ। ਹਾਂਜੀ। ਲਓ ਮਿੱਤਰੋ, ਸਪੈਸ਼ਲ ਪਾਏ ਨੇ, ਆਫ ਰੋਡ ਵਾਲੇ ਵੀਲ ਪਾਏ ਨੇ।
ਇਹਦਾ ਇੱਕੋ ਰੇਟ ਮੰਨ ਕੇ ਚੱਲੋ, ਬਸ ਮਾਨਤਾਨ ਮੰਨ ਕੇ ਚੱਲੋ ਵੀ ਪੰਜ ਤੋਂ ਦਸ ਹਜ਼ਾਰ ਰੁਪਇਆ ਮਾਨਤਾਨ ਵੀ ਨਹੀਂ ਹੋਣਾ ਇਹ 'ਚ।
ਹਾਂਜੀ।
ਬਸ ਜਿਵੇਂ ਮਾਨਤਾਨ ਹੋਵੇ ਜਿਹੜਾ ਬਹੁਤ ਪਿਆਰ ਨਾਲ ਭਾਈਆਂ ਵਾਲਾ ਹੋਊ ਬਾਈ।
ਠੀਕ ਹੈ ਜੀ।
ਸਿਰਫ ਇੱਕ ਪੰਦਰਾਂ ਹੀ ਦੇ ਦਾਂਗੇ ਜੀ ਆਪਾਂ ਇਹ। ਇਹ ਦੋ ਹਜ਼ਾਰ ਤਿੰਨ ਮਾਡਲ ਹੈ, ਵੀ ਐਕਸ ਆਈ ਮਾਡਲ ਆ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਇਹ।
ਹਾਂਜੀ।
ਇਹ ਵੀ ਜ਼ੀਰੋ ਟੂ ਆ, ਇੰਜਨ ਗੇਅਰ ਦੀ ਆਪਣੀ ਇਹਦੀ ਵੀ ਫੁੱਲ ਗਾਰੰਟੀ ਆ।
ਠੀਕ ਹੈ ਜੀ।
ਏਸੀ ਹੀਟਰ ਵਰਕਿੰਗ ਆ, ਇਹਦੇ ਵੀ ਲੈਦਰ ਦੇ ਸੀਟ ਕਵਰ ਪਏ ਹੋਏ ਨੇ।
ਬਾਕੀ ਟਾਇਰ ਵੀ ਕਾਰ ਦੇ ਵਿੱਚ ਵਧੀਆ ਪਏ ਨੇ ਜੀ।
ਵੀਲ ਕੱਪ ਵਧੀਆ ਲੱਗੇ ਹੋਏ ਨੇ, ਟਾਇਰ ਵਧੀਆ ਪਏ ਨੇ ਕਾਰ ਦੇ।
ਹਾਂਜੀ। ਬਾਈ ਨੂੰ ਕਹਿਣਾ ਇੱਕ ਵਾਰੀ ਕਾਰ ਦੀ ਕੰਡੀਸ਼ਨ ਚੈੱਕ ਕਰਾ ਦੂਗਾ। ਜੈਨ ਕਾਰ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਈ ਹੈਗੀ, ਇੰਨੀ ਸਾਫ਼ ਕੰਡੀਸ਼ਨ ਦੇ ਵਿੱਚ ਤੁਹਾਨੂੰ ਕਾਰ ਕਿਤੋਂ ਨਹੀਂ ਮਿਲਣੀ ਹੈਗੀ। ਬਾਕੀ ਸਾਰਾ ਕੁਝ ਓਕੇ ਹੋਇਆ ਵੀਰੇ ਕਾਰ ਦਾ?
ਹਾਂਜੀ ਹਾਂਜੀ, ਕੁਛ ਵੀ ਕਸਟਮਰ ਨੂੰ ਕਰਵਾਉਣ ਦੀ ਲੋੜ ਨਹੀਂ, ਸਾਰਾ ਕੁਛ ਓਕੇ।
ਕਾਗਜ਼ ਪੱਤਰ ਵੀਰੇ?
ਇਹਦੀ ਵੀ ਪਾਸਿੰਗ ਪਈ ਹੈ ਜੀ।
ਪਾਸਿੰਗ ਵਗੈਰਾ ਸਭ ਕੁਝ ਓਕੇ।
ਹਾਂਜੀ ਹਾਂਜੀ।
ਤੇ ਪੀਵੀ ਨੰਬਰ ਦੀ ਕਾਰ ਆ, ਕਿੰਨਾ ਰੇਟ ਹੋਊ ਵੀਰੇ ਕਾਰ ਦਾ ਤਾਂ?
ਇਹ ਕੁੱਲ ਦੇ ਦਾਂਗੇ ਆਪਾਂ ਸਤਵੰਜਾ ਹਜ਼ਾਰ ਰੁਪਏ ਦੇ ਦਾਂਗੇ ਜੀ।
ਸਤਵੰਜਾ ਹਜ਼ਾਰ ਦੀ ਜੀ।
ਹਾਂਜੀ ਹਾਂਜੀ।
ਹਾਂ ਠੀਕ ਹੈ ਜੀ, ਬਹੁਤ ਸਸਤੇ ਰੇਟ ਦੇ ਉੱਪਰ ਤੁਹਾਨੂੰ ਜੈਨ ਕਾਰ ਮਿਲ ਜੂਗੀ। ਅਗਲੀ ਕਾਰ ਆ ਗਈ ਜੀ ਆਪਣੇ ਕੋਲੇ ਹੋਂਡਾ ਸਿਟੀ, ਕੀ ਡਿਟੇਲ ਹੈ ਇਹਦੀ ਜੀ?
ਦੋ ਹਜ਼ਾਰ ਇੱਕ ਮਾਡਲ, ਸਤਾਈ ਤੱਕ ਪਾਸਿੰਗ, ਇੰਜਨ ਗੇਅਰ ਦੀ ਇਹਦੀ ਵੀ ਆਪਣੀ ਫੁੱਲ ਗਾਰੰਟੀ ਹੈ, ਏਸੀ ਹੀਟਰ ਇਹਦਾ ਵੀ ਵਰਕਿੰਗ ਆ ਜੀ।
ਹਾਂਜੀ। ਠੀਕ ਹੈ ਜੀ।
ਅਲਾਏ ਵੀਲ ਚੈੱਕ ਕਰਵਾ ਲਓ ਇੱਕ ਵਾਰੀ, ਅਲਾਏ ਵੀਲ ਲੱਗੇ ਹੋਏ ਨੇ, ਵਧੀਆ ਟਾਇਰ ਪਏ ਨੇ ਕਾਰ ਦੇ।
ਹਾਂਜੀ। ਲੋ ਮਿੱਤਰੋ, ਅਲਾਏ ਵੀਲ ਕਾਰ ਦੇ ਵਿੱਚ ਵਧੀਆ ਪਏ ਹੋਏ ਨੇ ਤੇ ਬਾਕੀ ਕਾਰ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਈ ਹੈਗੀ। ਕਿੰਨੇ ਮਾਡਲ ਕਾਰ ਹੈ ਜੀ?
ਦੋ ਹਜ਼ਾਰ ਇੱਕ ਮਾਡਲ, ਸਤਾਈ ਤੱਕ ਪਾਸ ਹੀ ਹੈ ਜੀ।
ਸਤਾਈ ਤੱਕ ਪਾਸਿੰਗ ਪਈ ਹੈ ਇਹਦੀ ਜੀ।
ਹਾਂਜੀ ਹਾਂ।
ਅੰਦਰੋਂ ਵੀ ਕਾਰ ਬਿਲ- ਬਿਲਕੁਲ ਵਧੀਆ ਵੀ ਹੈਗੀ, ਤੁਹਾਨੂੰ ਇੱਕ ਵੀ ਰੁਪਿਆ ਉੱਪਰ ਲਾਉਣ ਦੇ ਕਾਰ ਦੀ ਜ਼ਰੂਰਤ ਨਹੀਂ। ਇੰਟੀਰੀਅਰ ਸਿਸਟਮ ਤੁਹਾਨੂੰ ਕਾਰ ਚੈੱਕ ਕਰਾ ਦਈਏ। ਲਓ ਜੀ, ਅੰਦਰ ਤੋਂ ਲੈ ਕੇ ਬਾਹਰ ਤੱਕ ਸਾਰੀ ਕਾਰ ਓਕੇ ਪਈ ਹੈਗੀ। ਓਨਰ ਕਿਵੇਂ ਕਾਰ ਹੈ ਜੀ?
ਓਨਰ ਤੀਜੇ ਜੀ।
ਥਰਡ ਓਨਰ ਦੀ ਕਾਰ ਹੈ ਜੀ। ਤੇ ਰੇਟ ਕਿੰਨਾ ਰਹੂ ਵੀਰੇ ਕਾਰ ਦੇ ਦਾ?
ਇਹ ਕੁੱਲ ਨੱਬੇ ਹਜ਼ਾਰ ਰੁਪਏ ਦੇ ਦਾਂਗੇ ਜੀ ਆਪਾਂ। ਸੱਤ ਮਾਡਲ, ਸਤਾਈ ਤੱਕ ਪਾਸ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ, ਅਲਾਏ ਵੀਲ ਲੱਗੇ ਹੋਏ ਨੇ ਕਾਰ ਦੇ ਤੇ ਲੈਦਰ ਦੇ ਸੀਟ ਕਵਰ ਨੇ।
ਹਾਂਜੀ ਹਾਂਜੀ। ਬਾਈ ਨੂੰ ਕਹਿੰਦੇ ਇੱਕ ਵਾਰੀ ਕਾਰ ਦੀ ਕੰਡੀਸ਼ਨ ਦਿਖਾ ਦਿਓ ਚਾਰੇ ਪਾਸੋਂ। ਕਾਰ ਸਾਰੇ ਪਾਸੋਂ ਬਹੁਤ ਸਾਫ਼ ਪਈ ਹੈਗੀ। ਸਾਰਾ ਕੁਝ ਓਕੇ ਵੀਰੇ ਕਾਰ ਦਾ?
ਹਾਂਜੀ ਹਾਂਜੀ, ਸਾਰਾ ਕੁਝ ਓਕੇ ਜੀ।
ਕਾਗਜ਼ ਪੱਤਰ ਵੀਰੇ? ਤੇ ਇੰਜਨ ਗੇਅਰ ਦੀ ਵੀਰੇ ਕਿਵੇਂ ਕਾਰ?
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ ਜੀ। ਪੇਂਟ ਸਾਈਡ ਕਿੰਨੀ ਹੋਈ ਹੈ ਵੀਰੇ ਕਾਰ?
ਪੇਂਟ ਦਸ ਵੀਹ ਪਰਸੈਂਟ ਮੰਨ ਕੇ ਚੱਲੋ ਜੀ।
ਮੈਂ ਚਲੋ ਦਸ ਪੰਦਰਾਂ ਪਰਸੈਂਟ ਕਾਰ ਹੋ ਸਕਦੀ ਹੈਗੀ, ਪਰ ਕਾਰ ਤੇ ਕੋਈ ਦਿੱਕਤ ਨਹੀਂ। ਇੰਜਨ ਦੀ ਤੁਹਾਨੂੰ ਆਪਾਂ ਕਾਰ ਚੈੱਕ ਕਰਾ ਦਈਏ, ਕਿਉਂਕਿ ਜਿਹੜਾ ਇੰਜਨ ਆ ਉਹ ਕਾਰ ਦਾ ਸਭ ਤੋਂ ਮੇਨ ਹੁੰਦਾ ਗਾ।
ਹਾਂਜੀ ਹਾਂ।
ਇੰਜਨ ਦੀ ਤੁਹਾਨੂੰ ਕਾਰ ਚੈੱਕ ਕਰਾਉਂਦੇ ਆਪਾਂ। ਇੰਜਨ ਦੀ ਕਾਰ ਬਿਲਕੁਲ ਨਵੀਂ ਪਈ ਹੈਗੀ। ਲਓ ਮਿੱਤਰੋ, ਚੈੱਕ ਕਰੋ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ, ਕਾਰ ਬਹੁਤ ਸਾਫ਼ ਪਈ ਹੈਗੀ। ਰੇਟ ਕਿੰਨਾ ਰਹੂ ਵੀਰੇ ਕਾਰ ਦਾ ਦਾ?
ਇਹ ਮਤਲਬ ਏਸੀ ਵਰਕਿੰਗ ਨਹੀਂ ਹੈਗਾ ਕਾਰ ਦਾ। ਜੇ ਏਸੀ ਚਾਲੂ ਕਰਵਾਉਣਾ ਤਾਂ ਤਰੇਹਠ ਹਜ਼ਾਰ ਰੁਪਏ ਦੀ ਆ, ਜੇ ਏਸੀ ਚਾਲੂ ਨਹੀਂ ਕਰਵਾਉਣਾ ਫਿਰ ਦੇ ਦਾਂਗੇ ਕੁੱਲ ਉਨਾਹਠ ਹਜ਼ਾਰ ਰੁਪਏ ਦੀ ਆਪਾਂ।
ਹਾਂਜੀ ਵੀਰੇ। ਹਾਂਜੀ ਵੀਰੇ। ਲਓ ਮਿੱਤਰੋ, ਉਨਾਹਠ ਹਜ਼ਾਰ ਦੀ ਤੁਹਾਨੂੰ ਕਾਰ ਮਿਲ ਜੂ ਜੇਕਰ ਤੁਸੀਂ ਕਾਰ ਐਵੇਂ ਲੈਣੀ ਹੈ, ਪਰ ਜੇਕਰ ਤੁਸੀਂ ਕਾਰ ਦਾ ਏਸੀ ਚਲਾਉਣਾ ਤਾਂ ਤੁਹਾਨੂੰ ਕਾ- ਕਾਰ ਮਿਲ ਜੂ ਚੌਂਹਠ ਹਜ਼ਾਰ ਰੁਪਏ ਦੀ।
ਹਾਂਜੀ ਹਾਂ।
ਉਸ ਤੋਂ ਅਗਲੀ ਕਾਰ ਆ ਗਈ ਜੀ ਆਪਣੇ ਕੋਲੇ ਫਿਰ ਮਰੂਤੀ ਬਲੈਕ ਕਲਰ ਦੇ ਵਿੱਚ, ਤੇ ਕਾਰ ਆਪਾਂ ਕਹਿ ਦਈਏ ਪੂਰੀ ਮੋਡੀਫਾਈ ਕੀਤੀ ਹੋਈ ਹੈ, ਹਾਰ ਸ਼ਿੰਗਾਰ ਕੇ ਰੱਖੀ ਹੋਈ ਹੈ ਕਾਰ।
ਹਾਂਜੀ,
ਕੀ ਡਿਟੇਲ ਹੈ ਇਹਦੀ ਜੀ?
ਇਹ ਮਾਡਲ ਨੜਿਨਵੇਂ ਦੀ ਕਾਰ ਆ, Power window, power steering, power brake, electronic sunroof ਲੱਗਿਆ ਕਾਰ ਦੇ, ਅਲਟੋ ਵਾਲਾ ਇੰਜਨ ਗੇਅਰ ਰੱਖਿਆ ਹੋਇਆ ਜਾਂ ਸੀ ਐਨ ਜੀ ਕਿੱਟ ਲੱਗੀ ਆ, ਅਲਾਏ ਵੀਲ ਨਵੇਂ ਲੱਗੇ ਹੋਏ ਨੇ ਜੀ, ਐਂਪ ਵੂਫਰ ਸਾਰਾ ਕੁਛ ਆਪਾਂ ਨਾਲ ਕੰਪਲੀਟ ਦੇਵਾਂਗੇ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਕਿੰਨਾ ਰੇਟ ਰਹੂ ਇਹਦਾ ਜੀ?
ਇਹ ਕੁੱਲ ਦੇ ਦਾਂਗੇ ਆਪਾਂ ਡੇਢ ਲੱਖ ਰੁਪਏ ਦੀ।
ਡੇਢ ਲੱਖ ਰੁਪਏ ਦੀ ਜੀ।
ਹਾਂਜੀ ਹਾਂ।
ਲੋ ਮਿੱਤਰੋ, ਕਾਰ ਦੀ ਤੁਹਾਨੂੰ ਆਪਾਂ ਕੰਡੀਸ਼ਨ ਚੈੱਕ ਕਰਾ ਦਈਏ। ਕਾਰ ਬਹੁਤ ਸਾਫ਼ ਪਈ ਹੈ, ਬਲੈਕ ਕਲਰ ਦੇ ਵਿੱਚ ਹੈਗੀ। ਨਵੇਂ ਕਾਰ ਦੇ ਵਿੱਚ ਆਪਾਂ ਕਹਦੀਏ ਟਾਇਰ ਪਏ ਨੇਗੇ, ਵਧੀਆ ਅਲਾਏ ਵੀਲ ਪਏ ਨੇ ਕਾਰ ਦੇ ਵਿੱਚ। ਅੰਦਰੋਂ ਚੈੱਕ ਕਰਾ ਦਈਏ, ਕਾਰ ਸਾਰੇ ਪਾਸੇ ਪੂਰੀ ਹਾਰ ਸ਼ਿੰਗਾਰ ਕੇ ਰੱਖੀ ਹੋਈ ਹੈ ਬਾਈ ਨੇ, ਰੀਝ ਨਾਲ ਰੱਖੀ ਹੋਈ ਹੈ ਕਾਰ। ਸਾਰਾ ਕੰਮ ਕਾਰ ਦਾ ਡਨ ਕਰਵਾਇਆ ਹੈਗਾ, ਇੱਕ ਵੀ ਰੁਪਿਆ ਕਾਰ ਦੇ ਉੱਪਰ ਲਾਉਣ ਦੀ ਲੋੜ ਨਹੀਂ ਹੈਗੀ। ਬਾਕੀ ਇਲੈਕਟ੍ਰੋਨਿਕ ਸਨਰੂਫ ਕਾਰ ਦੇ ਉੱਪਰ ਲੱਗਿਆ ਹੋਇਆ ਹੈਗਾ। ਪਿੱਛੋਂ ਵੀ ਆਪਾਂ ਤੁਹਾਨੂੰ ਕਾਰ ਦੀ ਕੰਡੀਸ਼ਨ ਚੈੱਕ ਕਰਾ ਦਈਏ, ਸਾਰੇ ਪਾਸਿਓਂ ਕਾਰ ਪੂਰੀ ਸਿਰਾ ਪਈ ਹੈ। ਇੰਜਨ ਗੇਅਰ ਕਿਵੇਂ ਵੀਰੇ ਕਾਰ ਦੇ ਦਾ?
ਹਾਂਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ ਆਪਣੀ।
ਇੰਜਨ ਦੇ ਕਿਵੇਂ ਵੀਰੇ ਕਾਰ ਹੈ? ਇੱਕ ਵਾਰੀ ਇੰਜਨ ਚੈੱਕ ਕਰਵਾ ਦਿਓ ਜੀ ਕਾਰ ਦਾ। ਲਓ ਮਿੱਤਰੋ, ਇੰਜਨ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਐਮ ਆਰ ਔਨ ਦੀ ਕਾਰ ਦੇ ਵਿੱਚ ਨਵੀਂ ਬੈਟਰੀ ਵੀ ਹੈਗੀ। ਰੇਟ ਕਿੰਨਾ ਰਹੂ ਵੀਰੇ ਦਾ?
ਇਹ ਕੁੱਲ ਡੇਢ ਦੀ ਦੇ ਦਾਂਗੇ ਜੀ ਆਪਾਂ।
ਸਿਰਫ ਡੇਢ ਲੱਖ ਦੀ ਤੁਹਾਨੂੰ ਕਾਰ ਮਿਲ ਜੂਗੀ ਜੀ ਇਹ। ਤੋਂ ਅਗਲੀ ਆ ਗਈ ਜੀ ਆਪਣੇ ਕੋਲੇ ਹੋਂਡਾ ਸਿਟੀ, ਇਸ ਵਾਰ ਦੀ ਸਟਾਕ ਦੀ ਸਭ ਤੋਂ ਅਖੀਰਲੀ ਕਾਰ ਹੈ। ਕੀ ਡਿਟੇਲ ਰਹੂ ਇਹਦੀ ਜੀ?
ਇਹ ਦੋ ਹਜ਼ਾਰ ਇੱਕ ਮਾਡਲ ਆ ਜੀ, ਸੀ ਐਨ ਜੀ ਕਿੱਟ ਲੱਗੀ ਹੋਈ ਆ, ਪਲਾਟੀ ਦੇ ਅਲਾਏ ਲੱਗੇ ਹੋਏ ਨੇ, ਇਲੈਕਟ੍ਰੋਨਿਕ ਸਨਰੂਫ ਇਹਦੇ ਵੀ ਲੱਗਿਆ ਹੋਇਆ ਜੀ।
ਹਾਂਜੀ। ਠੀਕ ਹੈ ਜੀ। ਸੀ ਐਨ ਜੀ ਵਰਕਿੰਗ ਕਰਦੀ ਹੈ ਜੀ?
ਹਾਂਜੀ, ਸੀ ਐਨ ਜੀ ਵਰਕਿੰਗ ਆ, ਪੱਚੀ ਤੋਂ ਤੀਹ ਦੀ ਐਵਰੇਜ ਦਿੰਦੇ ਆ ਸੀ ਐਨ ਜੀ ਕਿੱਟ ਤੇ ਇਹ।
ਪੇਂਟ ਸੈਟ ਕਿੰਨੀ ਕੁ ਵੀਰੇ?
ਪੇਂਟ ਸੇਂਟ ਮੰਨ ਕੇ ਚਲੋ ਵੀਹ ਤੀਹ ਪਰਸੈਂਟ ਮੰਨ ਕੇ ਚੱਲੋ, ਮਾਡਲ ਦੇ ਹਿਸਾਬ ਨਾਲ ਤਕਰੀਬਨ ਹੋ ਹੀ ਜਾਂਦੀ ਹੈ ਜੀ ਪੇਂਟ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਚਾਲ ਚਲਾਵਾ ਕਿਵੇਂ ਵੀਰੇ ਕਾਰ ਦਾ?
ਨਾ ਚਾਲ ਚਲਾਵੇ ਜੀ, ਮੈਂ ਕਹਿਣਾ ਵੀ ਦਸ ਮਾਡਲ ਦੇ ਮੁਕਾਬਲੇ ਦੀ ਕਾਰ ਆਈ ਇਹ।
ਠੀਕ ਹੈ ਜੀ।
ਪਲਾਟੀ ਦੇ ਲਾਏ ਲੱਗੇ ਹੋਏ ਨੇ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ ਕਾਰ ਦੀ।
ਹਾਂ, ਗਾਰੰਟੀ ਉਹ ਵੀਰੇ ਵਧੀਆ ਕਾਰ।
ਹਾਂਜੀ ਹਾਂਜੀ, ਮੈਂ ਕਹਿੰਦਾ ਚਾਹੇ ਦਸ ਮਿਸਤਰੀਆਂ ਨੂੰ ਖੁਦ ਚੈੱਕ ਕਰਵਾ ਲੈਣਾ, ਆਪਾਂ ਨੂੰ ਇਹ ਚੀਜ਼ ਦੀ ਬੇਫਿਕਰੀ ਹੈ ਜੀ।
ਲਓ ਮਿੱਤਰੋ, ਬਾਈ ਕਹੇ ਤੁਸੀਂ ਚਾਹੇ ਦੀ ਕਾਰ ਮਿਸਤਰੀਆਂ ਚੈੱਕ ਕਰਾ ਲਓ, ਪਰ ਆਪਣੀ ਕਿਸੇ ਵੀ ਕਾਰ ਦੇ ਵਿੱਚ ਕੋਈ ਲਾਂਭਾ ਨਹੀਂ ਮਿਲੂਗਾ।
ਹਾਂਜੀ ਹਾਂ।
ਕਿੰਨਾ ਮਾਡਲ ਸੀ ਵੀਰੇ ਕਾਰ ਇਹ?
ਦੋ ਹਜ਼ਾਰ ਇੱਕ ਮਾਡਲ, ਸਤਾਈ ਤੱਕ ਪਾਸ, ਵੀ ਆਈ ਪੀ ਨੰਬਰ ਜੀ।
ਠੀਕ ਆ ਜੀ।
ਹਾਂਜੀ ਹਾਂ।
ਤੇ ਰੇਟ ਕਿੰਨਾ ਰਹੂ ਇਹਦਾ ਕਾਰ ਦਾ ਜੀ?
ਇਹ ਕੁੱਲ ਦੇ ਦਾਂਗੇ ਆਪਾਂ ਇੱਕ ਚਾਲੀ ਦੇ ਦਾਂਗੇ ਜੀ ਇਹ।
ਸਿਰਫ ਮਿੱਤਰੋ ਤੁਹਾਨੂੰ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਕਾਰ ਮਿਲ ਜੂ ਪੰਜਾਬ ਨੰਬਰ ਦੇ ਵਿੱਚ।
ਹਾਂਜੀ ਹਾਂ।
ਮਿੱਤਰੋ, ਬਹੁਤ ਸਸਤੇ ਸਸਤੇ ਤੁਹਾਨੂੰ ਕਾਰਾਂ ਮਿਲ ਜਾਣਗੀਆਂ ਤੇ ਜਿਹੜੀ ਮੇਨ ਗੱਲ ਆ, ਕਾਰਾਂ ਹੈ ਪੰਜਾਬ ਨੰਬਰ ਨੇਗੀਆਂ, ਰੇਟ ਰੇਟ ਆਪਾਂ ਕਹਿੰਦੇ ਦਿੱਲੀ ਨੰਬਰ ਕਾਰ ਵਾਲੇ ਨੇਗੀਆਂ। ਬਹੁਤ ਸਸਤੇ ਰੇਟ ਦੇ ਉੱਪਰ ਤੁਹਾਨੂੰ ਕਾਰਾਂ ਮਿਲ ਜਾਣਗੀਆਂ ਪੀਵੀ ਕਾਰ ਬਾਜ਼ਾਰ ਦੇ ਉੱਪਰ। ਵੀਰੇ, ਇੱਕ ਵਾਰੀ ਆਪਦੀ ਲੋਕੇਸ਼ਨ ਦੱਸ ਦਿਓ ਕਾਰ ਬਾਜ਼ਾਰ ਦੀ ਜੀ।
ਲੋਕੇਸ਼ਨ ਆਹ ਸਾਹਮਣੇ ਇੱਧਰ ਚੈੱਕ ਕਰਵਾ ਦਿਓ ਲੋਕੇਸ਼ਨ। ਇਹ ਇੱਧਰ ਇੱਧਰ ਧਨੌਲਾ ਤੇ ਇੱਧਰ ਹੈਗਾ ਬਰਨਾਲਾ ਜੀ। ਧਨੌਲੇ ਤੋਂ ਜਦੋਂ ਬਰਨਾਲੇ ਨੂੰ ਆਉਣੇ ਆਪਾਂ, ਜਿੱਥੋਂ ਪੁਲ ਸ਼ੁਰੂ ਹੁੰਦਾ ਉੱਥੇ ਸਾਹਮਣੇ ਬੋਰਡ ਲੱਗਿਆ ਹੋਇਆ ਭੰਗੂ ਮੋਟਰ ਦਾ ਜੀ। ਆਹ ਲੋਕੇਸ਼ਨ ਆਈ ਆਪਣੀ, ਨੇੜੇ ਲਕਸ਼ਮੀ ਟਾਇਲ ਹਾਊਸ।
ਇੱਕ ਵਾਰੀ ਕੰਟੈਕਟ ਨੰਬਰ ਬੋਲ ਦਿਓ ਵੀਰੇ ਆਪਦਾ।
ਬਿਆਸੀ ਛੇ ਚੁਤਾਲੀ ਇਕਵੰਜਾ ਅੱਠ ਚੁਰਾਨਵੇਂ, ਬਾਹਠ ਅੱਠ ਪੰਤਾਲੀ ਉਨਾਨਵੇਂ ਇੱਕ ਅਠਾਨਵੇਂ ਜੀ।
ਲਓ ਮਿੱਤਰੋ, ਇਹ ਸੀਗੀਆਂ ਕਾਰਾਂ ਪੀਵੀ ਕਾਰ ਬਾਜ਼ਾਰ ਦੇ ਉੱਪਰ। ਬਾਕੀ ਹੋਰ ਵੀ ਤੁਹਾਨੂੰ ਕਾਰਾਂ ਆਪਾਂ ਦਿੰਦੇ ਰਹਾਂਗੇ ਪੀਵੀ ਕਾਰ ਬਾਜ਼ਾਰ ਦੇ ਉੱਪਰ। ਤਦ ਤੱਕ ਲਈ ਸਾਰੇ ਜੁੜੇ ਰਹੋ ਸਿੱਧੂ ਕਾਰ ਬਾਜ਼ਾਰ ਦੇ ਉੱਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।